ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਸ਼ੇਰੇ ਦੇ ਘਰ ਆਇਆ ਦੋਸਤੋ, ਔਲਖ ਡੇਅਰੀ ਫਾਰਮ ਤੇ। ਇਸ ਘਰੋਂ ਪਹਿਲਾਂ ਵੀ ਤਕਰੀਬਨ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਇਹ ਪਿੰਡ ਵਾਂ ਦੋਸਤੋ ਕਮਾਲਪੁਰ ਸ਼ਬਾਜਪੁਰ ਬਿਲਕੁਲ ਲਾਗੇ ਆ ਤੇ ਤਕਰੀਬਨ ਜੀਓ ਵਾਲਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਇਹ ਮੇਨ ਨਿਸ਼ਾਨੀ ਆ, ਕਿਉਂਕਿ ਬਹੁਤੇ ਭਰਾ ਆਪਣੇ ਸੱਜਣ ਵੀਰ ਵਾਂ ਤਾਰਾ ਸਿੰਘ ਜਿਹੜਾ ਬਿਲਕੁਲ ਡੱਲ ਦੇ ਲਾਗੇ ਆ, ਕਈ ਵਾਰ ਉਹਦਾ ਭੁਲੇਖਾ ਪੈ ਜਾਂਦਾ ਉਹਨਾਂ ਨੂੰ।
ਹਾਂਜੀ
ਤੇ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਸਾਰੀ ਤਰਨਤਾਰਨ ਸਾਹਿਬ ਤੋਂ। ਜਿਹੜੀ ਸੜਕ ਦਿਆਲਪੁਰ ਭਿੱਖੀਵਿੰਡ ਨੂੰ ਜਾਂਦੀ ਆ, ਇਸ ਸੜਕ ਦੇ ਉੱਪਰ ਪਿੰਡ ਆ ਜਾਂਦਾ। ਅੱਜ ਵੀਰ ਸ਼ੇਰੇ ਦੇ ਘਰੋਂ ਆਪਾਂ ਟੋਟਲ ਸੱਤ ਵੈੜਾਂ ਦਿਖਾਉਣੀਆਂ ਤੁਹਾਨੂੰ, ਚਾਰ ਸੂਈਆਂ ਸਵਾਈਆਂ ਤੇ ਤਿੰਨ ਗੱਬਣ।
ਹਾਂਜੀ।
ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਪਹਿਲਾਂ ਇੰਟਰੋਡਕਸ਼ਨ ਭਰਾ ਨੂੰ ਦੇ ਲੈਂਦੀ ਆ ਤੇ ਫੇਰ ਹੀ ਮਿਲਦੇ ਆ, ਜੇ ਟਾਈਮ ਹੈ ਨਹੀਂਗਾ।
ਮਹਾਰਾਜ, ਹੋਰ ਕਾਇਮ ਸਿਹਤਾਂ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਸਭ?
ਬੜੇ ਵਧੀਆ ਸ਼ੇਰੇ ਵੀਰ। ਅੱਜ ਸ਼ੇਰੇ ਮਾਲ ਆਪਣੇ ਕੋਲ ਟੋਟਲ ਸੱਤ ਨਗ ਨੇ ਭਰਾ।
ਹਾਂਜੀ, ਸੱਤ ਪਸ਼ੂ ਹੈ ਜੀ।
ਠੀਕ ਹੈ, ਸੱਤ ਨਗ ਨੇ, ਚਾਰ ਆਪਣੇ ਕੋਲ ਸੂਈਆਂ ਵੈੜਾਂ
ਪਰਲੀਆਂ ਚਾਰੇ ਸੂਈਆਂ ਜਾਂ ਤਿੰਨੇ ਗੱਬਣਾ ਇੱਧਰਲੀਆਂ।
ਆ, ਤਿੰਨੇ ਗੱਬਣ ਆ।
ਹਾਂਜੀ,
ਲੈ ਵੀ ਜਸ਼ਨ, ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦੇ ਭਰਾਵਾਂ ਨੂੰ। ਚਾਰ ਵੈੜਾਂ ਕਿਸਾਨ ਵੀਰੋ ਸੂਈਆਂ ਨੇ, ਤਿੰਨ ਗੱਬਣ ਆ। ਜੇਕਰ ਨਸਲ ਬਰੀਡ ਦੀ ਗੱਲ ਕਰੀਏ, ਕ੍ਰਾਸ ਹੀ ਆਂਗਾ ਸਾਰੇ, ਬਿਲਕੁਲ ਗਰਮੀ ਦੀ ਜਿੰਦ ਜਾਨ ਆ।
ਇੱਧਰ ਵਿਖਾ ਦਿਓ।
ਇਧਰੋਂ ਮੋਟੇ ਤੌਰ ਤੇ ਇੱਕ ਵਾਰੀ ਛਡਾਰ ਕਰ ਦਾਂਗੇ, ਇਧਰੋਂ ਮੋਟੇ ਤੌਰ ਤੇ ਦਿਖਾ ਦਿਓ। H F cross, Sahiwal, Jersey cross, ਹਰੇਕ ਤਰ੍ਹਾਂ ਦੀ ਵੈਰਾਈਟੀ ਕੁਆਲਿਟੀ ਅੱਜ ਮਿਲ ਜੂਗੀ।
ਸਾਰੇ ਭਾਅ ਤੇ ਸਾਰੀਆਂ ਵੈਰਾਈਟੀਆਂ।
ਆ ਨਿੱਕੇ ਤੋਂ ਨਿੱਕਾ ਮੁੱਲ ਵੀ ਮੌਜੂਦ ਆ, ਬਾਕੀ ਥੋੜਾ ਜਿਹਾ ਚੰਗਾ ਵੀ ਹੈਗਾ ਤੇ ਉਤੋਂ ਚੰਗਾ ਵੀ ਆ।
ਹਾਂਜੀ ਹਾਂਜੀ, ਚੰਗਾ, ਸਾਰੇ ਸਾਰੇ ਰਕਮਾਂ ਦੇ ਜਿੱਦਾਂ ਦੇ ਭੈਣ ਭਰਾ ਨੇ ਕੋਈ ਪੈਸੇ ਲਾਉਣੇ ਆ, ਉਦਾਂ ਦੇ ਮਾਲ ਮਿਲ ਜੂ।
ਠੀਕ ਆ। ਅੱਛਾ ਸ਼ੇਰੇ ਵੀਰ, ਜਿਹੜੇ ਪਸ਼ੂ ਆਪਣੇ ਕੋਲ ਸੂਏ ਆ, ਬੌਲੇ ਤੇ ਆ ਜਾਂ ਬੌਲੇ ਤੋਂ ਬਾਹਰ ਦੁੱਧ ਤੇ ਆ ਗਏ ਆ?
ਹਾਂਜੀ, ਇਹ ਰਾਜਵੀਰ ਕੋ ਪੰਜਾਂ ਦਿਨਾਂ ਦੀ ਸੂਈ ਆ, ਕੋ ਸੱਤਾਂ ਦੀ, ਬਸ ਇੱਥੇ ਇੱਥੇ ਹੀ ਆ, ਪੰਜਾਂ ਸੱਤਾਂ ਦੇ ਦਸਾਂ ਦੇ ਅੰਦਰ ਬਾਹਰ ਹੀ ਆ ਸਭ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਪੂਰੀ ਜਾਣਕਾਰੀ ਤੁਹਾਨੂੰ ਮਿਲੂਗੀ, ਤਸੱਲੀ ਦੇ ਨਾਲ ਜਾਣਕਾਰੀ ਦਵਾਂਗੇ। ਸਾਰੇ ਫਾਰਮਰ ਭਰਾਵਾਂ ਦਾ ਫਰਜ਼ ਬਣਦਾ ਇੱਥੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨ ਜ਼ਰੂਰ ਆਇਆ ਕਰੋ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਗੱਬਣ ਦਿਖਾਵਾਂਗੇ ਪਸ਼ੂ ਟਿੱਪ ਕੇ ਚਾਹ ਤਰ੍ਹਾਂ ਦੀ ਤਸੱਲੀ ਕਰਕੇ ਲੈ ਕੇ ਜਾਇਓ।
ਮੁੜ ਕੇ ਲਾਂਭੇ ਦਾ ਫਾਇਦਾ ਕੋਈ ਨਹੀਂ, ਪਹਿਲਾਂ ਆਪਣੀ ਤਸੱਲੀ ਕਰ।
ਬਿਲਕੁਲ ਜੀ ਬਿਲਕੁਲ, ਤਸੱਲੀ ਪਹਿਲਾਂ ਜੀ। ਕਰੀਏ ਫਿਰ ਸ਼ੇਰੇ ਸ਼ੁਰੂਆਤ, ਆ ਜਾਓ ਭਾਜੀ।
ਹਾਂਜੀ, ਕਰੀਏ ਜੀ, ਚਲੋ ਜੀ।
ਲਓ ਵੀ ਦੋਸਤੋ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੋਂ ਇੱਕ ਬਹੁਤ ਪਿਆਰੀ ਚੰਗੀ ਖੂਬਸੂਰਤ ਵੱਛੀ ਤੋਂ। ਰੰਗ ਡਿਜ਼ਾਈਨ ਚੰਗਾ ਵੈੜ ਦਾ, ਬਾਕੀ ਮਾਲ ਸਾਰਾ ਪਲਿਆ ਪਲੀਤਾ, ਜਿੰਨੇ ਜਿੰਨੇ ਰੇਟ ਦੇ ਪਸ਼ੂ ਹੋਣਗੇ ਆਪਾਂ ਵਿੱਚੇ ਦੱਸਦੇ ਚੱਲਾਂਗੇ ਤੁਹਾਨੂੰ। ਸ਼ੇਰੇ ਵੀਰ, ਪਹਿਲਾਂ ਇਨਫੋਰਮੇਸ਼ਨ ਇਹਦੀ ਸਾਂਝੀ ਕਰ ਦਈਏ, ਕੀ ਵੇਰਵਾ ਇਹਦਾ?
ਪਹਿਲਾ ਸੂਆ ਰਾਜਵੀਰ, ਚੌਗੀ ਆ ਦੰਦੋਂ ਜੀ ਸਾਰੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਚੌਕੀ ਚਾਰ ਦੰਦ ਵੱਛੀ ਹੈ ਦੋਸਤੋ, ਪਲੂਣ, ਪਹਿਲਾ ਸੂਆ ਵੈੜ ਨੇ ਸੂਣਾ, ਗੱਬਣ ਵੈੜ ਆ।
ਚਾਰ ਕਿਲੋ ਰੂਣ ਬੱਚੀ ਆ ਸਿਰ
ਬਾਕੀ ਤਿਆਰੀ ਤੁਸੀਂ ਦੇਖ ਸਕਦੇ ਜੇ, ਠੀਕ ਹੈ ਜੀ। ਬੇਲ ਬੂਲ ਚੰਗੀ ਆ। ਸੋ ਉਮਰ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤੇ ਵੱਛੀ ਥੱਲੇ ਲੇਪਟੀ ਲੂਪਟੀ ਬਹੁਤ ਸੋਹਣੀ ਆ, ਆਰਡਰ ਕੁਆਲਿਟੀ ਚੰਗੀ ਆ, ਰੰਗ ਡਿਜ਼ਾਈਨ ਚੰਗਾ, ਠੀਕ ਹੈ ਜੀ। ਬਾਕੀ ਫੈਸ਼ਨ ਵਾਲੀ ਵੱਛੀ ਆ। ਜੇ ਆਪਾਂ ਮੁੱਕ ਦੀ ਗੱਲ ਕਰੀਏ, ਓਵਰਆਲ ਨਿਚੋੜ ਕੱਢਣਾ ਹੋਵੇ ਤੇ ਸਾਰੀ ਵੱਛੀ ਫੈਸ਼ਨ ਵਾਲੀ ਆ।
ਫੈਸ਼ਨ ਡਿਜ਼ਾਈਨ ਬਹੁਤ ਚੰਗਾ ਰਾਜਵੀਰ, ਥਣ ਬੜਾ ਚੰਗਾ ਲੱਗਾ ਬੱਚੀ ਨੂੰ, ਅਜੇ ਕੋ ਹਫਤਾ ਲੈਂਦੀ ਆ।
ਆਹ ਦੇਖੋ, ਹਾਂ ਲਓ ਵੀ, ਇੱਕ ਹਫਤਾ ਹਜੇ ਨਰਮਾ, ਠੀਕ ਹੈ ਜੀ, ਹਫਤੇ ਦੀ ਨਰਮਾ, ਤੇ ਇਹਨੂੰ ਆਂਦੇ ਵੀ ਬਿਲਕੁਲ ਪਤਲੇ ਪੂਨੀਆਂ ਵਰਗੇ ਥਣ।
ਆ ਪੂਣੀ ਵਰਗੇ ਥਾਣਿਆਂ ਥੱਲੇ ਥਣ
ਆਹ ਦੇਖੋ, ਸੋ ਲਾਜਵਾਬ ਬਿਲਕੁਲ ਪਿੰਕ ਗੁਲਾਬੀ ਥਣ ਨੇ, ਠੀਕ ਹੈ ਜੀ। ਸੋ ਪਸੰਦ ਆਊਗੀ ਭਰਾਵਾਂ ਨੂੰ। ਸੋ ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ, ਠੀਕ ਹੈ ਜੀ। ਕੋਈ ਭਰਾ ਮੂੰਹ ਫੜ ਕੇ ਤਸੱਲੀ ਕਰਨੀ ਚਾਹੁੰਦਾ ਤੇ welcome ਕਰ ਸਕਦੇ ਹੋ, ਠੀਕ ਆ।
ਬਸ ਪੁੱਤ ਓਏ, ਆਪ ਥੋੜਾ ਫਿਰ ਮਾਰਨਾ।
ਲੈ ਵੀ ਸ਼ੇਰੇ ਵੀਰਾਂ, ਠੰਡੀ ਧੀਰੀ ਆ, ਸੀਲ ਸਲੱਗ।
ਹਾਂਜੀ ਹਾਂਜੀ ਹਾਂਜੀ, ਸੀਲ ਸਭ ਵਧੀਆ, ਇੱਕ ਨੰਬਰ।
ਠੀਕ ਆ ਭਾਜੀ।
ਬਸ
ਲਓ ਵੀ ਬੱਚੀ ਬਹੁਤ ਪਿਆਰੀ ਆ, ਸਾਫ ਸੁਥਰੀ ਆ, ਬਾਕੀ ਚਮਕ ਦਮਕ ਪੂਰੀ ਆ ਪਿੰਡੇ ਦੀ।
ਲਓ ਰਾਜਵੀਰ,
ਆਹ ਦੇਖੋ, ਸੋ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ, ਠੀਕ ਆ, ਚੰਗੀ ਆ।
ਠੰਡੀ ਠੰਡੀ ਸੀਲ ਚੱਲ ਪੁੱਤ ਓਏ।
ਸੋ ਜਿੰਨਾ ਵੀ ਕਰੋ ਦੋਸਤੋ ਐਨੀਮਲ ਚੰਗੇ ਨੂੰ ਚੰਗਾ ਹੀ ਕਿਹਾ ਜਾਊ।
ਆ ਮਗਰੋਂ ਨਾ ਥਾਂ ਜਾਪਦੇ, ਇਧਰੋਂ ਥੋੜੀ ਸਾਈਡ ਤੇ ਵਿਖਾ ਦਿਓ, ਮਗਰੋਂ ਐ ਜਾਪਦੇ ਥਾਂ ਉਹਦੇ ਮੌਕੇ ਜਿਹੇ ਥਾਂ ਹੁੰਦੇ ਜਿੱਦਾਂ।
ਲਓ ਜੀ, ਬੱਚੇ ਜੇ ਮਾੜੇ ਦੋ ਕੁ ਲੱਗੇ ਵੈਸੇ, ਛਾਂਗਾ ਛੁੰਗਾ ਫੋਟਾਂ ਵੈਸੇ ਕਈ ਵਾਰ ਵਹਿੜਾਂ ਦੇ ਨਾਰਮਲ ਲੱਗੀਆਂ ਹੀ ਹੁੰਦੀਆਂ ਨੇ ਇੱਕ ਇੱਕ ਦੋ ਦੋ, ਤੇ ਬਾਕੀ ਜਿਹੜੇ ਚਾਰ ਥਾਣਾ, ਠੀਕ ਆ ਜੀ, ਉਹ ਤੁਸੀਂ ਸਾਹਮਣੇ ਦੇਖ ਰਹੇ ਜੀ।
ਹਾਂਜੀ, ਨਾ ਵਧੀਆ, ਉਹਦੇ ਵਿੱਚ ਕੋਈ ਸਰੂਣੀ ਤੋਂ ਲੈਣਾ ਨਹੀਂ। ਵਿਖਾਓ ਇਧਰ ਤਬ ਤੱਕ ਛਾਂ ਜਾ, ਡਰਦੀਆਂ ਬੜੀਆਂ ਨਾ ਕੈਮਰੇ ਤੋਂ।
ਹਾਂ ਆਹ
ਇਧਰਲੀ ਸਾਈਡ ਤੇ ਵਿਖਾ ਦਿਓ, ਥਾਂ ਤੁਹਾਨੂੰ ਸਾਰੇ ਚੈੱਕ ਕਰਾ ਦਿਓ। ਚੱਲ ਪੁੱਤ ਓਏ,
ਹਾਂ, ਚੰਗਾ ਡਿਜ਼ਾਈਨ ਚੰਗਾ, ਪਲੀ ਸਭ ਹੀ ਪੂਰੀ ਆ ਵੈੜ।
ਉਧਰੋਂ ਦੀ ਹੀ ਵੀ ਉਹਦਾ ਪਲਟਾ ਦਿਓ ਤੇ
ਹਾਂ ਲਓ ਜੀ, ਆ ਇੱਕ ਬਹਿਣੀ ਵਾਲੇ ਪਾਸੇ ਚੈੱਕ ਕਰ ਲਓ। ਥੋੜਾ ਜਿਹਾ ਐਨੀਮਲ ਡਰਦੇ ਆ ਓਪਰੇ ਬੰਦੇ ਤੋਂ, ਬਾਕੀ ਉਹ ਤਰ੍ਹਾਂ ਦੀ ਕੁਛ ਨਹੀਂ ਕਰਮਾਂ ਵਾਲੀ।
ਥਾਂ ਬਹੁਤ ਚੰਗਾ।
ਲੈ ਵੀ ਸ਼ੇਰੇ, ਮੁੱਲ ਦਾ ਉਹੀ ਆਪਾਂ ਦੱਸਣਾ ਵੀਰੇ, ਸਾਰੇ ਪਸ਼ੂਆਂ ਦੀ ਜੇਕਰ ਗੱਲ ਕਰੀਏ ਵੀ ਜਿਹੜਾ ਆਪਾਂ ਲੈਣ ਦੇਣ ਵਾਲੀ ਗੱਲ ਹੀ ਹੋਣੀ।
ਰਾਜੀ ਮੁੜ ਕੇ ਆ ਵੀ ਮੁੜ ਕੇ ਕੋਈ ਭੈਣ ਭਰਾ ਫਿਰ ਜੇ ਨਾ ਕਰੇ ਤੇ ਫਿਰ ਅਠਵੰਜਾ ਦੀ, ਤੇ ਜੇ ਕੋਈ ਸੌਦਾ ਪੱਟਾ ਕਰਨਾ ਫਿਰ ਬਾਹਰ ਦੀ।
ਹਾਂ ਆ ਫੇਰ ਬਾੜ ਦੀ ਉਹਦਾ ਅਠਵੰਜਾ ਦੀ ਵੀ ਹਾਂ ਨਾਲ ਹੀ ਗੱਲ ਹੀ ਆ।
ਹਾਂਜੀ, ਅਠਵੰਜਾ। ਹਾਂਜੀ ਹਾਂਜੀ।
ਲਓ ਵੀ ਕਿਸਾਨ ਵੀਰੋ, ਉੱਥੇ ਇੱਕ ਰਸਤਾ ਜਿਹੜਾ ਤੁਹਾਨੂੰ ਆਪਾਂ ਲੈ ਕੇ ਦੇਣਾ ਹੁੰਦਾ ਸਹੀ, ਅਠਵੰਜਾ ਹਜ਼ਾਰ ਦੀ ਸ਼ੇਰਾ ਵੀਰਾਂ ਦਾ ਵੀ ਵੱਛੀ ਦੇਣੀ ਆ। ਬਾਕੀ ਮੌਕੇ ਤੇ ਵੀ ਚਲੋ ਕੋਈ ਰਸਾ ਛੋੜ ਛੜਈਆ ਕੋਈ ਸੌ ਦੋ ਸੌ, ਉਹ ਬਾਅਦ ਦੀ ਗੱਲ ਆ, ਠੀਕ ਆ ਜੀ। ਤੇ ਜਿਹੜੇ ਵੀਰ ਨੇ ਵੈਸੇ ਚੱਕਰਾਂ 'ਚ ਪੈਣਾ, ਬਹਿਸ ਬਸਾਈ ਜਾਂਦਾ, ਉਹ ਬਾਹਠ ਹਜ਼ਾਰ ਆ।
ਬਾਕੀ ਰਾਜਵੀਰ ਇਹ ਨਹੀਂਗਾ ਵੀ ਆਪਾਂ ਅਠਵੰਜਾ ਕਹਿ ਤਾ, ਵੱਛੀ ਵੀ ਇੰਨੀ ਦੀ ਹੈਗੀ, ਸਾਰੇ ਭੈਣ ਭਰਾਵਾਂ ਨੂੰ ਪਤਾ ਵਾ ਵੱਛੀ ਬਹੁਤ ਸੋਹਣੀ ਆ, ਸਾਫ ਸੁਥਰੀ।
ਆਹ ਹਾਂ
ਸਿਆਲ ਹੁੰਦਾ ਸਿਆਲ ਹੁੰਦਾ, ਇਹੋ ਜਿਹੀਆਂ ਵੱਛੀਆਂ ਆਪਾਂ ਸੱਤਰ ਸੱਤਰ ਨੂੰ ਵੇਚਦੇ ਰਹੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਸ਼ੇਰ ਵੀਰ, ਅੱਗੇ ਨੈਕਸਟ ਅਗਲੀ ਵਾਰ ਆਪਣੇ ਕੋਲ ਆ ਗਈ ਆ, ਗੁੜ ਵਰਗਾ ਰੰਗ ਆ, ਠੀਕ ਆ ਜੀ, ਲਾਲ ਰੰਗ ਦੇ ਵਿੱਚ ਆ ਗਈ ਹੈ, ਕ੍ਰਾਸ ਬਰੀਡ।
ਹਾਂਜੀ, ਬੜੀ ਸੀਲ ਸਾਊ ਇਧਰ ਰਾਜਵੀਰ, ਬੜੀ ਐ ਠੰਡੀ ਸੀਲ, ਬਹੁਤ ਗੱਬਣ ਵੱਛੀ ਤੇ
ਇਹ ਵੀ ਗੱਭਣ ਵੀਰੇ। ਲਓ ਜੀ, ਕਰੋ ਚੈੱਕ, ਧੀਰਾਪਣ ਦੇਖੋ ਮੇਰਾ ਵੀਰ। ਸੋ ਸੀਲ ਸਲੱਗ, ਸੋ ਠੰਡੀ ਧੀਰੀ।
ਠੰਡੀ ਸੀਲ ਐ ਕੋਈ ਗੱਲਬਾਤ ਖੋਲ ਵੀਰ।
ਆਹ ਦੇਖੋ, ਸੂਬਿਆਂ ਦੇ ਵਿੱਚ ਕਿੰਨਵਾਂ ਜਾਪਦੀ ਹੈ ਵੀਰ?
ਸੂਆ ਰਾਜਵੀਰ ਉਹ ਤੇ ਦੂਜਾ ਦੇ ਆਪਾਂ ਤੀਜਾ ਕਰਕੇ ਕੋਈ ਭੈਣ ਭਰਾ ਲੈ ਲੈ ਤੇ ਕੋਈ ਗੱਲ ਨਹੀਂ, ਆਪਾਂ ਉਹ 'ਚ ਵੀ ਖੁਸ਼ ਹਾਂ।
ਠੀਕ ਆ ਜੀ। ਲਓ ਵੀ ਦੂਜਾ ਸੂਆ ਚਾਹੇ ਤੀਜਾ ਵੀ ਮੰਨ ਕੇ ਲੈ ਜਾਵੇ, ਠੀਕ ਆ।
ਆਪਾਂ ਘਰੋਂ ਦੂਜਾ ਕਰਕੇ ਲਈ ਵੈਸੇ।
ਲਾਲ ਰੰਗ ਦੇ ਵਿੱਚ ਜਿਵੇਂ ਦੇਸੀ ਗੁੜ ਵਰਗਾ ਬਿਲਕੁਲ ਰੰਗ ਆ ਕਰਮ ਵਾਲੀ ਦਾ, ਡਾਰਕ।
ਥਣ ਵੇਖੋ ਵੱਛੀ ਨੂੰ ਕਿੱਡਾ ਚੰਗਾ ਲੱਗਾ,
ਬਾਕੀ ਥੱਲੇ ਵੇਖੋ ਕਰਮ ਵਾਲੀ ਦਾ ਝੋਲਾ ਝਾਲਾ ਚੰਗਾ ਸੋਹਣਾ ਤਿਆਰ ਕਰੀ ਜਾਂਦੀ ਆ। ਆਹ ਦੇਖੋ, ਸੋ ਚੰਗੀ ਸੋਹਣੀ ਵੰਡ ਵਿਰਲਾ।
ਸੱਜੇ ਤੌਰ ਤੇ
ਸੋ ਲੱਥੀ ਬਣੀ ਬੁਣੀ ਕਾਫੀ ਆ, ਦਿਨ ਪੰਜ ਲੈ ਜੇ, ਸੱਤ ਲੈ ਜੇ, ਵੈਸੇ ਹਫਤੇ ਕੁ ਦਾ ਗੇੜ ਮੰਨ ਕੇ ਸੌਦਾ ਕਰਨਾ,
ਲੈ ਜਾਣੇ ਰਾਜਵੀਰ ਅਜੇ ਦੇਣੇ ਨੇ।
ਹਫਤੇ ਕੁ ਦਾ ਆਈਡੀਆ ਲਾ ਲਿਆ ਜੇ। ਉਦਾਂ ਕਰਮਾਂ ਵਾਲੀ ਕੋਈ ਉਹ ਨਹੀਂ ਗੱਲਬਾਤ ਵੀ ਸ਼ੁਕਰ ਜੀ ਆ, ਭੱਜਦੀ ਨੱਠਦੀ ਆ, ਠੀਕ ਆ ਜੀ।
ਠੰਡੀ ਸੀ,
ਤੋਰਾ ਤਾਰਾ ਕਰਮਾਂ ਵਾਲੀ ਦਾ ਚੈੱਕ ਕਰੋ, ਠੰਡੀ ਆ, ਸੀਲ ਸਲੱਗ, ਐਨ ਬਿਲਕੁਲ ਸ਼ਾਂਤ ਸੁਭਾਅ ਦੀ।
ਦੋਗਲੇ ਪੱਖ ਭੈਣ ਭਰਾ ਮੰਗਦੇ ਬੜੇ, ਸਾਹੀਵਾਲ ਜਰਸੀ ਕ੍ਰਾਸ ਦੀ ਬਹੁਤ ਮੰਗ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਕ੍ਰਾਸ ਬਰੀਡਾਂ, ਠੀਕ ਆ ਜੀ, ਹਰੇਕ ਭਰਾ ਚਾਅ ਨਾਲ ਖਰੀਦਦਾ, ਕਿਉਂਕਿ ਕ੍ਰਾਸ ਬਰੀਡ ਹਰੇਕ ਭਰਾ ਨੂੰ ਆਉਂਦਾ ਵੀ ਇਹ ਕ੍ਰਾਸ ਬਰੀਡ ਲਈ ਹੈ, ਠੀਕ ਆ ਜੀ, ਜਿਹੜਾ ਹਰੇਕ ਸੀਜ਼ਨ ਹਰੇਕ ਸਮੇਂ 'ਤੇ ਚੱਲ ਜੇ।
ਇਧਰ ਅਜੇ ਰਾਜੀ ਵੇਖੋ, ਢਿੱਲ ਵੇਖੋ ਇਧਰ,
ਹਾਂ ਨਹੀਂ, ਕਾਫੀ ਰੋਗਾਂ ਦੇ ਰੋਗੀ ਢਿੱਲ ਆ ਗਏ।
ਚੰਗੀ ਚੰਗੀ ਬਣੂਗੀ ਬਸ। ਅਬ ਤੋਂ ਹੰਸ ਨੂੰ ਬੜਾ ਚੰਗਾ ਲੱਗਾ।
ਲੈ ਵੀ ਸ਼ੇਰੇ, ਕੀ ਮੁੱਲ ਵੀਰੇ, ਡਿਮਾਂਡ ਕੀ ਕਰਦੇ ਆ?
ਇਹ ਵੀ ਭਾਜੀ ਉਹ ਸੇਮੀਆਂ ਮਲ ਕੇ ਜੇ ਤੇ ਸੌਦਾ ਕਰਨਾ ਫਿਰ ਕੋ ਬਵੰਜਾ, ਤਰਵੰਜਾ, ਪਚਵੰਜਾ ਹਨਾ, ਤੇ ਦਵਾਂਗੇ ਅੜਤਾਲੀ ਹਜ਼ਾਰ ਦੀ।
ਹਾਂ ਹਾਂ, ਅੜਤਾਲੀ ਦੀ, ਠੀਕ ਹੈ ਜੀ।
ਹਾਂਜੀ, ਮੁੱਲ ਆਪਾਂ ਬਿਲਕੁਲ ਜਾਇਜ਼, ਤੁਹਾਨੂੰ ਅੱਗੇ ਵੀ ਪਤਾ, ਮੁੱਲ ਆਪਾਂ ਬਿਲਕੁਲ ਤੋੜ ਕੇ ਮਾਲ ਦੇ ਪਾਈਦੇ, ਇਹ ਨਹੀਂ ਮੋੜ ਪੈਸਾ ਨਹੀਂ ਕੋਈ ਪਾਇਆ ਵਾਧੂ।
ਹੂੰ ਲਓ ਵੀ ਮੁੱਲ ਪਹਿਲਾਂ ਵੀ ਜੈਨੂਅਨ ਹੀ ਹੁੰਦੇ ਆ, ਜਾਇਜ਼ ਹੀ ਹੁੰਦੇ ਆ, ਠੀਕ ਆ ਜੀ।
ਹਾਂਜੀ,
ਵੈਸੇ ਸਾਰੇ ਭਰਾ ਭਾਵੇਂ ਦੋ ਚਾਰ ਅੱਡਿਆਂ ਤੋਂ ਭਾਵੇਂ ਦਸਾਂ ਅੱਡਿਆਂ ਤੋਂ ਟਰਾਈ ਮਾਰ ਕੇ ਫੇਰ ਗੱਲਬਾਤ ਕਰ ਲਿਆ ਜੀ। ਰੇਟ ਜੈਨੂਅਨ ਹੀ ਹੁੰਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ। ਅੱਗੇ ਤੀਜੇ ਨੰਬਰ ਤੇ ਆਹ ਵੈੜ ਕਰੀਏ ਪੇਸ਼ ਵੀਰ ਸ਼ੇਰ, ਕੀ ਵੇਰਵਾ ਇਹਦਾ?
ਇਹ ਦੂਜਾ ਸੂਆ ਸੂਣੀ ਹੈ ਜੀ।
ਦੂਜਾ ਸੂਆ, ਤੇ ਦਿਨ ਇਹਦੇ ਵੀ ਅਜੇ ਤਕਰੀਬਨ ਲੈਂਦੀ ਆ।
ਹਾਂਜੀ, ਦੂਜਾ ਸੂਆ ਹਫਤਾ ਕਿੰਨੇ ਵੀ ਲੈ ਹੀ ਜਾਣਾ।
ਲਓ ਵੀ ਹਫ਼ਤੇ ਕਿਤੇ ਗੇੜ ਇਹ ਵੀ ਹਜੇ ਸਮਾਂ ਲੈਂਦੀ ਆ, ਦੂਜਾ ਸੂਆ।
ਇਹਦਾ ਵੀ ਥੋੜੀ ਨਾ ਡਰਦੀ ਆ ਮੂਰੀ ਦਾ ਕਰਕੇ ਔਲ ਕਰਦੀ, ਪਸੰਦ ਹੀ ਸਗੋਂ ਰਹਿੰਦੇ ਆ।
ਕੋਈ ਗੱਲ ਨਹੀਂ, ਥੋੜਾ ਕੋਣੀ ਆਪਾਂ ਸੰਭਾਲ ਕੇ ਤੋਰ ਲਿਆ ਜੇ, ਹੌਲੀ ਤੋਰਦੇ ਆ ਜੇ।
ਇੱਥੇ ਇਹਨੂੰ ਡੇਰਾ ਚੜਾਈਏ ਨਾ
ਕਈ ਵਾਰ ਸੰਗਲ ਸੁੰਗਲ ਦੇ ਵਿੱਚ ਐਨੀਮਲ ਵਹੇ ਹੁੰਦੇ ਆ, ਠੀਕ ਆ ਜੀ, ਜਦੋਂ ਮੋਹਰੀ ਪਾਉਣੇ ਆ, ਕਲਿਆਰਾ ਪਾਉਣੇ ਆ, ਤੇ ਥੋੜਾ ਜਿਹਾ ਔਲ ਜੀ ਕਰਦੇ ਆ ਪਸ਼ੂ।
ਚੱਲ ਹੈਗੀ ਇਹ ਵੀ ਬਿਲਕੁਲ ਸੀਲ ਸਾਊ। ਹਾਂ, ਤੁਹਾਡਾ ਕਰਕੇ ਤੁਰ ਪਈ ਨਹੀਂ ਤੇ ਬਰਾਂਡੇ ਚੋਂ ਬਾਹਰ ਨਹੀਂ ਨਿਕਲਦੀ।
ਠੀਕ ਆ ਜੀ।
ਕੱਲ ਦੀ ਆਈ ਹੈ, ਨਾ ਪੱਠਾ ਤੇ ਨਾ ਪਾਣੀ, ਨਾ ਬਾਹਰ ਹੀ ਨਿਕਲਦੀ ਬਰਾਂਡੇ, ਡੰਗਰਾਂ ਦੇ ਵਿੱਚ ਵੜਦੀ ਜਾਂਦੀ ਸਗੋਂ ਹੀ।
ਹਾਂ ਹਾਂ,
ਖਿਲਾਰ ਲਾ ਵੀਰ, ਖਿਲਾਰ ਲਾ ਮੜੀ।
ਚਲੋ ਕੋਈ ਗੱਲ ਨਹੀਂ। ਲਓ ਵੀ ਲੜਾ ਲੁੜਾ ਤੋਂ ਤੁਸੀਂ ਇੱਕ ਆਈਡੀਆ ਲਾ ਲਿਓ ਜੀ, ਲੱਥੀ ਲੁੱਥੀ ਆ, ਲਾਏ ਬਣਾਏ ਪਈ ਆ। ਸੋ ਪੰਜ ਕੱਢ ਦੇ, ਸੱਤ ਕੱਢ ਦੇ ਹਫਤਾ ਦੋਸਤੋ।
ਬਾਕੀ ਇਹ ਨਹੀਂ ਵੀ ਉਹੋ ਜੀ ਕੋਈ ਸ਼ੁਕਰ ਹੈ, ਸੀਲ ਸਾਊ ਐ ਵੱਛੀ ਵਾ,
ਆਹ ਦੇਖੋ ਜੀ, ਕਰੋ ਗੱਲ, ਠੀਕ ਆ। ਉਦਾਂ ਠੰਡੀ ਧੀਰੀ ਆ ਆ ਬਿਲਕੁਲ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ।
ਐ ਠੰਡੀ ਧੀਰੀ, ਉਹ ਡੰਗਰ ਡਰਦੇ ਡੁਰਦੇ ਕਿਸੇ।
ਬਾਕੀ ਧੀਰਾਪਨ ਤੁਸੀਂ ਚੈੱਕ ਕਰ ਹੀ ਲਿਆ, ਹੱਥ ਉੱਤ ਫੇਰ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਹੈ ਆਪਣਾ ਕਿ ਉਤਰਾ ਕਰਮ ਵਾਲੀ ਹੈ, ਧੀਰੀ ਆ, ਸੀਲ ਸਲੱਗ।
ਚੱਲ ਲੈ ਜਾ, ਉਹ ਡੰਗਰਾਂ ਦਾ ਬੜਾ ਕਰਦੀ ਆ ਵੇਖੋ ਹੁਣ।
ਹਾਂ,
ਬਸ ਪੁੱਤ ਓਏ, ਤੇ ਘਰ ਵਾਲਿਆਂ ਦੀ ਜ਼ਬਾਨੀ ਵੀ ਦੁੱਧ ਪਹਿਲਾਂ ਨੇ ਚੌਦਾਂ ਪੰਦਰਾਂ ਕਿਲੋ ਭਰਿਆ ਜੀ।
ਪਲਾਉਣ ਨੇ ਹਨਾ।
ਹਾਂਜੀ, ਤੇ ਬਾਕੀ ਦੁੱਧ ਗਾੜੀ ਪਾਏ ਦਾ ਹੁੰਦਾ।
ਲਓ ਵੀ ਠੀਕ ਹੈ ਜੀ।
ਹਾਂ,
ਇਧਰੋਂ ਵਿਖਾਈਏ ਆਪਾਂ ਬਹਿਣੀ ਵਾਲੇ ਪਾਸੇ ਵੀਰ ਸ਼ੇਰੇ ਵਿੱਚ।
ਵਿਖਾਓ ਜੀ, ਵਿਖਾਓ। ਥਣ ਥਣ ਬੜਾ ਚੰਗਾ ਲੱਗਾ, ਵਿਖਾਓ।
ਲੈ ਵੀ ਵੀਰ ਸ਼ੇਰੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਰਾਜ ਵੀਰੇ ਆਪਾਂ ਦਵਾਂਗੇ ਛਿਆਲੀ ਹਜ਼ਾਰ।
ਛਿਆਲੀ ਹਜ਼ਾਰ ਦੀ।
ਹਾਂਜੀ, ਠੀਕ ਆ,
ਮਾਰ ਕੇ ਛਾਲ ਜੇ ਵੱਜਦੀ ਥੋੜੀ ਬਹੁਤੀ ਹੋਰ।
ਕੋਈ ਨਹੀਂ, ਕਰ ਦਾਂਗੇ ਮਾਨਤਾਨ ਕਰ ਦਾਂਗੇ।
ਠੀਕ ਹੈ।
ਬਾਕੀ ਆਪਾਂ ਤੁਹਾਨੂੰ ਪਹਿਲਾਂ ਹੀ ਆਪਾਂ ਉਹ ਰੌਲੇ ਵਾਲੇ ਮੁੱਲ ਤੁਹਾਨੂੰ ਪਤਾ ਆਪਾਂ ਨਾ ਕਦੀ ਕੀਤੇ ਹੀ ਆ।
ਹੂੰ
ਮੈਂ ਤੁਹਾਨੂੰ ਕਹਾਂ ਰਾਜ ਵੀਰ ਆਪਾਂ ਪੰਜਾਹ ਦੀ ਦੇਣੀ, ਫੇਰ ਉਹ ਕਰਦੇ ਕਰਦੇ ਜਿੰਨੇ ਕੁ ਦਾ ਮਾਲ ਆਪਾਂ ਤੋਂ ਜਲ ਪਾਣੀ ਲੈਣਾ ਹਨਾ, ਸਾਰਾ ਮਾਲ ਲੈਂਦਾ ਸੱਤ ਅੱਠ ਬੱਧੀਆਂ, ਆਪਾਂ ਨੂੰ ਤੇ ਜਲ ਪਾਣੀ ਲੈਣਾ, ਥੋੜਾ ਥੋੜਾ ਜਲ ਪਾਣੀ ਲੈ ਕੇ ਤੇ ਦੇਈ ਜਾਣੀ।
ਹਾਂ ਹਾਂ, ਬਸ ਹੀ ਬਸ।
ਹਾਂਜੀ,
ਲਓ ਵੀ ਇਹ ਛਿਆਲੀ ਹਜ਼ਾਰ ਦੀ ਭਰਾਵੋ ਮਿਲੂਗੀ, ਠੀਕ ਹੈ ਜੀ। ਪਹਿਲਾਂ ਟਿਕਾਣੇ ਵਾਲੇ ਮੁੱਲ ਆ। ਬਾਕੀ ਮੇਰਾ ਭਰਾ ਕਾਲ ਕਰੋ, ਕੋਈ ਵਿੱਚੋਂ ਕੋਈ ਮੌਕੇ ਤੇ ਥੋੜਾ ਬਹੁਤਾ ਗੁਮਾਨ ਤਾਂ ਹੋ ਜਾਊਗਾ।
ਕੋਈ ਨਹੀਂ, ਜਿਹੜਾ ਕੋਈ ਭੈਣ ਭਰਾ ਵੀਡੀਓ ਵੇਖ ਕੇ ਤੁਹਾਡੀ ਆਪਾਂ ਨੂੰ ਫੋਨ ਕਰੂਗਾ, ਕੋਈ ਨਹੀਂ ਮਾਨਤਾਨ ਕਰਾਂਗੇ, ਏਡੀ ਗੱਲ, ਪਰ ਬਾਹਲਾ ਜ਼ਿਆਦਾ ਫਰਕ ਨਹੀਂ ਪਾਉਣਾ, ਮਾਨਤਾਨ ਹੋ ਜਾਊਗਾ।
ਆ ਲਓ ਵੀ ਹਫਤੇ ਦਾ ਸਮਾਂ ਹਜੇ ਨਰਮਾ, ਠੀਕ ਹੈ ਜੀ।
ਹਾਂਜੀ
ਹਫਤੇ ਦਾ ਹਜੇ ਸਮਾਂ ਲੈਂਦੀ ਹੈ ਕਰਮਾਂ ਵਾਲੀ, ਤੇ ਕਰ ਲਓ ਸੰਪਰਕ। ਇਸ ਤੋਂ ਬਾਅਦ ਇੱਕ ਆਪਣੇ ਕੋਲ ਇੱਧਰ ਪੂਰ ਹੋ ਗਿਆ ਸਟਾਰਟ ਜਿਹੜਾ ਸੂਇਆ ਸਵਾਇਆ।
ਹਾਂਜੀ, ਲੱਭਣਾ ਚਲੇ ਗਈਆਂ, ਸੂਈਆਂ ਆ ਗਈਆਂ।
ਲਓ ਵੀ ਇਹ ਆ ਗਈਆਂ ਸੂਈਆਂ ਸਵਾਈਆਂ, ਠੀਕ ਹੈ ਜੀ। ਗੱਭਣ ਤਿੰਨ ਵਹਿੜਾਂ ਸੀ, ਇੱਥੋਂ ਆਪਾਂ ਚੌਥੇ ਨੰਬਰ ਤੋਂ ਸਟਾਰਟ ਕਰਦੇ ਆ। ਇਹ ਸੂਈ ਸਵਾਈ ਆ, ਕ੍ਰਾਸ ਬਰੀਡ ਆ, ਜਰਸੀ। ਤੇ ਇਹ ਵੀਰ ਸ਼ੇਰੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਹੋ ਗਿਆ ਜੀ ਪੰਜਵਾਂ ਦਿਨ ਦੇ ਸੂਈ।
ਪੰਜਵਾਂ ਦਿਨ ਆ ਸੂਈ ਨੂੰ।
ਹਾਂਜੀ, ਬਿਊਟੀ ਵੇਖੋ ਵੱਛੀ ਦੀ, ਐ ਫੁੱਟਬਾਲ ਜਿੰਨੀ ਵੱਖੀ ਆ, ਛੋਟੀ ਜਿਹੀ।
ਹਾਂ ਵੇਖੋ ਜੀ ਵੀ ਸਹਿ ਵਰਗੀ ਹੈ ਨਾ।
ਹਾਂ ਵੇਖੋ,
ਹਾਂ, ਬੂਥੀ ਬਾਥੀ ਬਿਲਕੁਲ ਛੋਟੀ ਆ। ਕੰਨ ਕਰਮ ਵਾਲੀ ਨੂੰ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਚਾਹ ਦੇ ਕੱਪ ਵਰਗਾ ਲੱਗਾ, ਬਿਲਕੁਲ ਛੋਟਾ ਜਿਹਾ ਕੰਨ ਆ। ਲੇਵੇ ਦੀ ਬਣਤਰ ਚੰਗੀ ਟਿਕਾਣੇ ਤੇ ਆ। ਆਹ ਪਿੱਠ ਪੁੜਾ। ਸੋ ਫਰੰਟ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਵਾਂਗੇ ਤਸੱਲੀ ਦੇ ਨਾਲ।
ਬਰੀ ਬਰੀਕੀਆਂ ਬਹੁਤ ਜ਼ਿਆਦੀਆਂ ਵੱਛੀ 'ਚ।
ਆਹ ਦੇਖੋ,
ਸਹੀ ਹੈ ਜੀ ਤੌਰ ਵੀ।
ਸੋ ਥਣ ਚੰਗਾ। ਇੱਕ ਵਾਰੀ ਰੋਕ ਲਓ ਵੀਰੇ ਦੋ ਮਿੰਟ ਚੱਕ, ਠੀਕ ਆ ਜੀ। ਬਹੁਤ ਵਧੀਆ ਚੰਗੀ ਬੂਥੀ ਆ, ਬੋਦੀ ਛੋਟਾ ਕੰਨ, ਲੰਬਾ ਥਾਣਾ, ਬਿਲਕੁਲ ਤੁਸੀਂ ਵੇਖੋਗੇ ਤੇ ਮੁੱਠੀ ਮੁੱਠੀ ਥਾਣਾ। ਇਸ ਵਕਤ ਕੀ ਸਥਿਤੀ ਇਹਦੇ ਥੱਲੇ ਦੁੱਧ ਦੀ?
ਰਾਵੀ ਰੇਤ ਕੋ ਦੁੱਧ ਹੋਊਗਾ ਜੀ ਪੰਦਰਾਂ ਕਿਲੋ।
ਪੰਦਰਾਂ ਕਿਲੋ ਆ ਜੀ।
ਹਾਂਜੀ, ਅੱਜ ਪੰਜਾਂ ਕੁ ਦਿਨਾਂ ਦੀ ਸੂਈ ਜੇ, ਪੰਦਰਾਂ ਕਿਲੋ ਦੀ ਚੌਦਾਂ ਦਾ ਆਪਾਂ ਕੰਡਾ ਕਰਕੇ ਆਪਣੇ ਘਰੋਂ ਦਵਾਂਗੇ, ਗਾੜੀ ਕੋਈ ਨਹੀਂ।
ਲਓ ਵੀ ਆਹ
ਉਤਰਾ ਦੁੱਧ ਇਹਨਾਂ ਨੇ ਪਹਿਲਾਂ ਨੇ ਇੱਕੀ ਬਾਈ ਕਿਲੋ ਦੁੱਧ ਦਿੱਤਾ ਵਾ, ਉਹ ਗੱਲ ਤੇ ਆਪਾਂ ਜਾਂਦੇ ਨਹੀਂ, ਆਪਾਂ ਤੇ ਅੱਜ ਦਾ ਜੋ ਅੱਜ ਆ ਉਹ ਦੱਸਾਂਗੇ।
ਹੂੰ ਠੀਕ ਆ, ਬਿਲਕੁਲ।
ਹਾਂਜੀ,
ਲਓ ਵੀ ਹਾਲ ਦੀ ਘੜੀ ਦੋਸਤੋ, ਅੱਜ ਦੀ ਘੜੀ ਜਿਹੜਾ ਦੁੱਧ ਦੇ ਥੱਲੇ ਰੈਡੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਪੰਦਰਾਂ ਕਿਲੋ। ਸ਼ੁਰੂਆਤ ਕੀਤੀ ਹੈ, ਸਟਾਰਟਿੰਗ ਆ। ਮਗਰ ਬੱਚਾ ਸੀ ਤੇ ਮਗਰ ਬੱਚਾ ਹੈ, ਮੇਲ ਕਾਫ ਆ।
ਮਗਰ ਬੱਚਾ ਜੀ, ਆਹ ਬੱਚਾ ਵਾ। ਸਹੀ ਹੈ, ਸਹੀ ਹੈ, ਸਿੱਧੀ ਤੋਰ, ਸਿੱਧੀ ਕੋਈ
ਸੋ ਲੇਵੇ ਦੀ ਹਵਾਨੇ ਦੀ ਕਰਮਾਂ ਦੀ ਤੁਸੀਂ ਵੇਖੋਗੇ ਸਾਫ ਸੁਥਰੀ ਆ।
ਪੰਡਾ ਪਾਈ ਫਿਰਦੀ ਵੱਛੀ ਥੱਲੇ ਵਾਲੀਆਂ ਤੇ।
ਹਾਂ ਲਓ ਜੀ, ਆ ਤੋਰੋ,
ਚੱਲ ਚੱਲ ਤੋਏ।
ਆ ਬੱਚਾ ਜੇ ਮਗਰ, ਠੀਕ ਹੈ ਜੀ, ਮੇਲ ਕਾਫ।
ਹਾਂਜੀ ਹਾਂਜੀ,
ਓਕੇ ਵੀਰ ਸ਼ੇਰੇ, ਜਿਹੜੇ ਚਲੋ ਪਸ਼ੂ ਆਪਣੇ ਕੋਲ ਸੂਏ ਚਵਾਈ ਤੇ ਬਿਲਕੁਲ ਇੱਕ ਨੰਬਰ ਆ,
ਵਧੀਆ ਭਾਜੀ, ਆਪਾਂ ਚੋ ਕੇ ਲਏ ਤੇ ਚਵਾ ਕੇ ਦੇਣੇ।
ਠੀਕ ਆ।
ਚੋ ਕੇ ਵੀ ਜੇ ਆਪਾਂ ਡੰਗਰ ਮਾੜਾ ਲੈ ਲਿਆ ਫਿਰ ਮਜ਼ਾ ਨਹੀਂ ਆਉਂਦਾ।
ਤਾਂ ਫੇਰ ਮਜ਼ਾ ਕਰਦਾ ਜੇ।
ਚਲੋ ਕੋਈ ਗੱਭਣ ਨਿਕਲ ਆਵੇ ਉਹ ਗੱਲ ਵੱਖਰੀ ਹੈ।
ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਰਾਜ ਵੀਰੇ ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਬਾਹਠ ਹਜ਼ਾਰ ਦੀ।
ਹਾਂਜੀ, ਕਰਾਉਣਾ ਕੋ
ਕਰੀਏ ਮਾਨਤਾਨ, ਕਰਾਉਣਾ ਕੀ ਕੁਛ ਮਾਨਤਾਨ ਕਰੀਏ ਕਿ
ਮੈਂ ਵੇਖਿਆ ਉਹਦਾ ਹਰ ਤਰ੍ਹਾਂ ਦਾ ਕਰਨਾ ਪੈਣਾ।
ਆ ਨਹੀਂ ਕਰੀਏ
ਆਹੋ ਚਲੋ ਦੋ ਹਜ਼ਾਰ ਛੱਡਦਾ, ਪੂਰੇ ਸੱਠ ਦੀ ਦੇਣੀ।
ਸੱਠ ਦੀ।
ਹਾਂਜੀ,
ਲਓ ਵੀ ਸੱਠ ਹਜ਼ਾਰ ਦੀ ਸ਼ੇਰਾਂ ਦਾ ਵੀ ਦੇਵਾਂਗੇ, ਬੱਚਾ ਮਗਰ ਆ। ਬਾਕੀ ਇਧਰੋਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ।
ਬਰੀਕੀਆਂ ਵਿਖਾਓ ਵੱਛੀ ਦੀਆਂ ਇਧਰੋਂ।
ਤੇ ਦੂਰੋਂ ਨੇੜੋਂ ਕਿਸੇ ਵੀਰ ਨੇ ਤੁਰਨਾ, ਠੀਕ ਆ ਜੀ, ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖ ਲਿਆ ਜੀ। ਵਿਰਲ ਵੇਖੋ, ਵੰਡ ਵੇਖੋ, ਬਾਕੀ ਥਣ ਵੇਖੋ, ਸਾਈਜ਼ ਵੇਖੋ, ਠੀਕ ਆ ਜੀ। ਸਾਰਾ ਕੁਝ ਵਧੀਆ ਕਰਮਾਂ ਵਾਲੀ ਨੂੰ ਲੱਗਾ। ਪੰਦਰਾਂ ਕਿਲੋ ਤੋਂ ਸ਼ੁਰੂਆਤ ਕੀਤੀ ਆ, ਬਾਕੀ ਅੱਗੇ ਆਪਦੀ ਸੇਵਾ ਮੁਤਾਬਕ ਮੇਰਾ ਭਰਾ ਜਿੱਥੋਂ ਤੱਕ ਮਰਜ਼ੀ ਖਿੱਚ ਕੇ ਲੈ ਜਾਓ।
ਛੋਟੀ ਗੋਡੀ ਦੀ ਵੱਛੀ ਆ ਇਹ, ਮੰਨ ਲਓ ਦੋ ਸੂਏ ਚਾਰ ਸੂਏ ਪੀ ਕੇ ਵੀ ਕਰਮ ਵਾਲੀ ਵਾਧੇ ਬੰਦੀ ਆ, ਜਿੰਨੇ ਮਰਜ਼ੀ ਸੂਏ ਪੀ ਲਓ ਇਹਨੇ ਵਧਣਾ ਹੀ ਆ ਕਰਮ ਵਾਲੀ ਨੇ, ਇਹ ਘਟਣ ਵਾਲੀ ਨਹੀਂ।
ਹਾਂ ਆਹ ਵਧਣਾ ਵਧਣਾ ਜੀ ਬਿਲਕੁਲ। ਲਓ ਵੀ ਇਹ ਸੱਠ ਹਜ਼ਾਰ ਦਾ ਗਿਫਟ ਮਿਲੂਗਾ ਤੁਹਾਨੂੰ।
ਚੌਥੇ ਨੰਬਰ ਤੇ ਦਿਖਾਈ ਆ, ਸੂਈ ਸਵਾਈ ਆ, ਕ੍ਰਾਸ। ਇਹਦੇ ਨਾਲ ਇੱਕ ਰਲਦੀ ਮਿਲਦੀ ਬਿਲਕੁਲ ਇਨ ਬਿਨ, ਬਾਕੀ ਰੰਗ ਕਲਰ ਦਾ ਡਿਜ਼ਾਈਨ ਵੱਖਰਾ, ਬਾਕੀ ਸਾਰੇ ਢਾਂਚਾ ਕਰਮ ਵਾਲੀ ਨੂੰ ਇਹਦੇ ਨਾਲ ਦੇ ਲੱਗਾ। ਵੀਰ ਸ਼ੇਰੇ, ਇਹਦਾ ਕੀ ਵੇਰਵਾ ਵੈੜ ਦਾ?
ਇਹ ਵੀ ਤਾਜੀ ਸੂਈ ਆ ਰਾਜਵੀਰ, ਇਹ ਵੀ ਕੋਈ ਇਹਦੀ ਵੱਛੀ ਆ, ਉਹ ਪਰਲੇ ਬੰਨੇ ਆਪਾਂ ਬਾਅਦ ਚ ਵਿਖਾ ਦਿੰਨੇ ਆ। ਵੱਛੀ ਬੜੀ ਚੰਗੀ ਇਹਦੇ ਮਗਰ, ਇਹ ਵੀ ਸੱਤਾਂ ਕੁ ਦਿਨਾਂ ਦੀ ਸੂਈ ਹੈ ਕੋਈ।
ਠੀਕ ਆ ਜੀ, ਆ ਥੋੜਾ ਦੂਰ ਬੰਨੀ ਆਪਾਂ ਦਿਖਾ ਦਾਂਗੇ, ਠੀਕ ਹੈ ਜੀ।
ਹਾਂਜੀ, ਬੱਚੇ ਉਧਰ ਵੱਜੇ ਆ ਤਿੰਨੇ,
ਸੋ ਪਾਸੇ ਬੰਨੇ ਆ ਬੱਚੇ, ਠੀਕ ਹੈ ਜੀ, ਤਿੰਨ ਬੱਚੇ ਪਾਸੇ ਆ।
ਉਹ ਆਪਾਂ ਵੇਰਵਾ ਦੇ ਦਾਂਗੇ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੱਤ ਦਿਨ ਹੋ ਗਏ।
ਸੱਤ ਦਿਨ ਹੋ ਗਏ ਆ।
ਹਾਂਜੀ ਹਾਂਜੀ, ਦੂਜਾ ਸੂਆ।
ਸੂਆ ਵੀ ਦੂਜਾ ਹੀ ਆ। ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ?
ਇਹਦੇ ਥੱਲੇ ਹੋਊਗਾ ਜੀ ਗਿਆਰਾਂ ਲੀਟਰ ਹੋਊਗਾ।
ਗਿਆਰਾਂ ਕੁ ਲੀਟਰ।
ਹਾਂਜੀ, ਆਪਾਂ ਦੁੱਧ ਉਹ ਦੱਸਣਾ ਜਿਹੜਾ ਆਪਾਂ ਚੋ ਕੇ ਦੇਣਾ ਵਾ।
ਲੈ ਭਾਜੀ, ਭਾਜੀ ਕੱਢ ਲਿਓ ਬਾਹਰ।
ਲੈ ਬਾਬੂ,
ਗਿਆਰਾਂ ਕਿਲੋ ਦੁੱਧ ਦੋ ਸੌ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਸਟਾਰਟਿੰਗ ਆ। ਵੱਛੀ ਮਗਰ ਆ, ਮਗਰ ਵੱਛੀ ਆ।
ਵੱਛੀ ਮਗਰ, ਵੱਛੀ ਬਹੁਤ ਚੰਗੀ ਆ।
ਤੋਰਾ ਤਾਰਾ ਤੁਹਾਨੂੰ ਚੈੱਕ ਕਰਾਉਣੇ ਆ। ਕਰਮਾਂ ਨੂੰ ਲੇਵਾ ਪਹਿਲਾਂ ਜਿਗਰ ਆਪਾਂ ਤਾਂ ਕੀਤਾ ਵੀ ਲੇਵਾ ਇਨ ਬਿਨ ਬਿਲਕੁਲ ਉਸ ਵੈੜ ਵਰਗਾ ਕੱਦ ਕਾਠ ਆ, ਰੰਗ ਦਾ ਬੇਸ਼ੱਕ ਫਰਕ ਆ, ਪਰ ਬੂਥੀ ਬਾਤੀ ਆਹ ਦੇਖੋ ਜੀ,
ਸਹੀ ਤੋਂ ਸਹੀ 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 ਖਿਲਾਰ ਲਾ ਖਿਲਾਰ ਲਾ ਖਿਲਾਰ ਲਾ ਖਿਲਾਰ ਲਾ ਖਿਲਾਰ ਲਾ, ਲਾਗੋਂ ਫੜੀ ਜਾਂਦਾ ਤੈਨੂੰ, ਲਾਗੋਂ ਫੜ,
ਆਹ ਦੇਖੋ, ਇੱਥੇ ਰੋਕਿਆ ਜੀ।
ਰੋਕ ਲਾ ਮਗਰ
ਆਹ ਆਹ ਮਾੜਾ ਕੋਈ ਮੂੰਹ ਕਰਾ ਦਿਓ ਤਾਂ ਨੂੰ।
ਤਾਂ ਤੋਰ ਲਾ ਤੋਰ ਲਾ।
ਲੈ ਵੀ ਚੰਗੀ ਆ ਵੈੜ, ਠੀਕ ਆ। ਸੋ ਥਣ ਤੁਹਾਨੂੰ ਇਹਨੂੰ ਵੀ ਪੂਰਾ ਸਵਾਦੀ ਆ, ਠੀਕ ਆ ਜੀ।
ਭਾਅ ਵੀ ਬੜਾ ਜਾਇਜ਼ ਇਹਦਾ,
ਗਿਆਰਾਂ ਕਿਲੋ ਆ ਭਾਅ ਦਾ ਫਿਰ ਜਾਇਜ਼ ਕਰਾਂਗੇ ਵੀਰ ਜਾ।
ਭਾਅ ਵੀ ਜਾਇਜ਼। ਇਹ ਨਹੀਂ ਵੀ ਆਪਾਂ ਉਹ ਕੰਮ ਉਧਰ ਦੀ ਟਪਾ ਦੇਣਾ, ਤੇ ਜਿੱਦਾਂ ਦਾ ਮਾਲ ਹੋਊ ਉਦਾਂ ਦਾ ਹੀ ਮੁੱਲ ਕਰਾਂਗੇ।
ਹਾਂ ਬਿਲਕੁਲ ਬਿਲਕੁਲ। ਲਓ ਵੀ ਮਾਲ ਹੈ ਸਾਰਾ ਤੋਹਫਾ ਸ਼ੈ ਨੇ, ਠੀਕ ਹੈ ਜੀ, ਕ੍ਰੋਸ ਆ, ਤੋਹਫੇ ਸ਼ੈ ਨੇ। ਗਿਆਰਾਂ ਕਿਲੋ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਸ਼ੁਰੂਆਤ ਕੀਤੀ ਹੈ ਗਿਆਰਾਂ ਕਿਲੋ ਤੋਂ, ਵੱਛੀ ਮਗਰ ਆ। ਇਧਰੋਂ ਤੁਹਾਨੂੰ ਵਿਖਾ ਦਈਏ ਆਪਾਂ ਥਣ ਤੁਹਾਨੂੰ, ਤੁਸੀਂ ਚੈੱਕ ਕਰੋ।
ਚੋਣ ਚਾਂ ਰਾਜਵੀਰ ਬਹੁਤ ਚੰਗੀ ਹੈ।
ਹਾਂ
ਫੇਸ ਕੁਆਲਿਟੀ ਵਿਖਾਓ, ਫੇਸ ਕਿੱਡਾ ਸੋਹਣਾ ਵੱਛੀ।
ਹਾਂ ਲਓ ਜੀ ਕਰੋ, ਠੀਕ ਆ। ਸੋ ਬਾਜ ਦੇ ਬੱਚੇ ਕਹ ਲਓ ਚਾਹੇ ਸ਼ੇਰ ਦੇ ਬੱਚੇ ਕਹ ਲਓ, ਠੀਕ ਆ। ਚੰਗੀ ਆ ਵਾਰ ਸ਼ੇਰੇ, ਕੀ ਇਹਦਾ ਮੁੱਲ ਕੀ ਫਿਰ ਵੇਰਵਾ?
ਮੁੱਲ ਜੀ ਤੋਕੜਾਂ ਵਾਲਾ ਹੀ ਆ ਛੱਤੀ ਹਜ਼ਾਰ, ਛੱਤੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਟੋਕੜਾ ਦਾ ਵੈੜ ਸੱਜਰ
ਹਾਂ ਨਾ ਹੀ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ।
ਦੁੱਧ ਜਿੰਨਾ ਤੁਹਾਨੂੰ ਦੱਸਤਾ ਦਸ ਗਿਆਰਾਂ ਕਿਲੋ, ਗਿਆਰਾਂ ਕਿਲੋ ਕੰਡਾ ਕਰਕੇ ਦੇ ਦਾਂਗੇ।
ਚੱਕੋ ਵੀ, ਠੀਕ ਆ ਭਰਾ।
ਵੱਛੀ ਤੁਹਾਨੂੰ ਵਿਖਾਣਾ, ਵੱਛੀ ਬਹੁਤ ਚੰਗੀ ਇਹਦੇ ਮਗਰ।
ਲਓ ਜੀ ਬੱਚੀ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਛੱਤੀ ਹਜ਼ਾਰ ਦੀ ਵੈੜ ਮਿਲ ਜੂਗੀ, ਤਾਜ਼ੀ ਸੂਈ ਆ, ਟੋਕੜਾਂ ਦੇ ਭਾਅ, ਠੀਕ ਆ ਜੀ। ਇਧਰੋਂ ਤੁਸੀਂ ਵੇਖੋ ਵੰਡ ਵਿਰਲੇ ਦੀ ਬਹਿਣੀ ਵਾਲੇ ਪਾਸਿਓਂ, ਆਹ ਵੇਖੋ ਜੀ, ਚੰਗਾ ਸੋਹਣਾ ਗੋਦ।
ਜੇ ਚੁਆਈ ਦਾ ਦੁੱਧ ਗਿਣਾਂਗੇ ਤੇ ਰਾਜਵੀਰ ਫਿਰ ਭਾਵੇਂ ਉਹ ਇਹਦਾ ਸੱਤ ਸਾਢੇ ਸੱਤ ਕਿਲੋ ਟਾਈਮ ਦੇ ਗਿਣ ਲਿਓ।
ਅੱਛਾ ਠੀਕ ਆ ਜੀ।
ਆ ਚੋਣ ਚਾਣ ਬੜੀ ਚੰਗੀ ਹੈ। ਹਾਂਜੀ,
ਲਓ ਵੀ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਬੜੇ ਸੂਤਰ ਦੇ ਰੇਟ ਆ, ਜਾਇਜ਼ ਰੇਟ ਆ। ਇਸ ਤੋਂ ਬਾਅਦ ਸ਼ੇਰੇ ਇਧਰਲੇ ਪਾਸੇ ਆਪਣੇ ਕੋਲ ਇੱਕ ਆਹ ਵੈੜ ਆ ਗਈ ਵੀਰ, ਕੀ ਮਗਰ ਬੱਚੀ ਹੈ, ਕਿੰਨੇ ਦਿਨਾਂ ਦੇ ਵਿੱਚ ਇਹ ਵੀ?
ਛੱਡ ਦੋ। ਹਾਂਜੀ, ਇਹ ਵੀ ਇਹਦੇ ਮਗਰ ਵੀ ਵੱਛੀ ਹੈ ਜੀ, ਇਹ ਵੀ ਬਿਲਕੁਲ। ਇਹਨੂੰ ਅੱਜ ਚੌਥਾ ਦਿਨ ਜੇ ਸੂਈ।
ਚੌਂ ਦਿਨਾਂ ਦੀ ਸੂਈ ਆ।
ਹਾਂਜੀ,
ਸੂਬਿਆਂ ਚ ਕਿੰਨਾ ਹੋਊਗੀ ਇਹ?
ਇਹ ਸੂਆ ਤੇ ਜਾਊਗਾ ਰਾਜੀ।
ਹਾਂ ਲਓ ਜੀ, ਤੀਜਾ ਸੂਆ, ਦੁੱਧ ਕਿੰਨਾ ਦੱਸਿਆ ਜੀ?
ਹਾਂ, ਖੋਲ ਦੇ ਬਾਊ।
ਦੁੱਧ ਦਾ ਵੀ ਇਹਦੇ ਕੋਲ ਹੋਊਗਾ ਜੀ ਕੋਈ ਬਾਰਾਂ ਕੁ ਲੀਟਰ ਹੀ ਲਾਓ ਤੁਸੀਂ ਬੋਲਾ।
ਬਾਰਾਂ ਕੁ।
ਹਾਂ, ਉਦਾਂ ਤੇ ਚਵਾਈ ਦਾ ਜ਼ਿਆਦਾ ਤੁਸੀਂ ਬਾਰਾਂ ਹੀ ਗਿਣੋ ਤੁਸੀਂ।
ਲਓ ਵੀ ਬਾਰਾਂ ਕੁ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਪੰਜਾਂ ਛੇਆਂ ਸੱਤਾਂ ਦਿਨਾਂ ਦੀ ਇਹ ਵੀ ਸੂਈ, ਹਫਤੇ ਦੇ ਅੰਦਰ ਵਾਲੀ ਸੂਆ, ਤੀਜਾ ਮਗਰ ਵੱਛੀ ਆ ਤੇ ਯਾਰਾਂ ਦੇ ਆਣ ਬਾਣ ਇਹਦੇ ਥੱਲੇ ਵੀ ਦੁੱਧ ਜਿਹੜਾ ਹੁਣ ਮੌਕੇ ਤੇ ਮੌਜੂਦ ਆ।
ਇਹਦੀ ਬੱਛੂ ਦਾ ਨਾੜੂ ਵੀ ਇਹਦੇ ਨਾਲ ਹੀ ਆ।
ਠੀਕ ਆ ਜੀ।
ਹਾਂ, ਨਾੜੂ ਦਾ ਨਾਲ ਹੈ।
ਸੋ ਬੱਚੇ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇੱਕ ਬੱਚਾ ਆਪਾਂ ਤੁਹਾਨੂੰ ਦਿਖਾਤਾ ਸੀਗਾ ਜਿਹੜੀ ਚੌਥੇ ਨੰਬਰ ਤੇ ਵਹਿੜ ਦਿਖਾਈ ਸੀ, ਤੇ ਪੰਜਵੇਂ, ਛੇਵੇਂ, ਸੱਤਵੇਂ ਨੰਬਰ ਦੀਆਂ ਜਿਹੜੀਆਂ ਵਹਿੜਾਂ ਨੇ, ਠੀਕ ਆ ਜੀ, ਉਹਨਾਂ ਦੇ ਬੱਚੇ ਤੁਹਾਨੂੰ ਦਿਖਾਵਾਂਗੇ।
ਲੱਗ ਰਿਹਾ, ਆਓ ਵੇਖੋ
ਇਹਦੇ ਮਗਰ ਵੀ ਵੱਛੀ ਆ, ਅੱਜ ਤੋਂ ਪਹਿਲਾਂ ਵੀ ਇੱਕ ਵਹਿੜ ਦਿਖਾਈ ਸੀ, ਉਹਦੇ ਮਗਰ ਵੀ ਵੱਛੀ।
ਇਹਦੇ ਮਗਰ।
ਆਹ ਦੇਖੋ।
ਚੱਲ ਤੋਰ ਲਾ ਸੇ ਚੱਲ ਤੋ। ਚੋਣ ਚਾਣ ਬਹੁਤ ਜ਼ਿਆਦਾ ਚੰਗੀ।
ਠੀਕ ਆ ਬਈ।
ਚਵਾਈ ਦਾ ਦੁੱਧ ਇਹਦਾ ਵੀ ਤੁਸੀਂ ਗਿਣੋ ਤਾਂ ਸੱਤ ਅੱਠ ਕਿਲੋ ਅੱਠ ਕਿਲੋ ਡੰਗ ਦਾ ਵਿਖਾ ਦੋ।
ਹਾਂ
ਹਾਂ, ਪਰ ਆਪਾਂ ਦੁੱਧ ਉਹ ਦੱਸਿਆ ਵੀ ਜੋ ਮਿਣ ਕੇ ਦੇਣਾ।
ਆ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਦੁੱਧ ਦੱਸਿਆ ਵੀ ਉਹ ਜਾਣਾ ਚਾਹੀਦਾ, ਠੀਕ ਆ ਜੀ, ਜਿਹੜਾ ਕਿਸੇ ਭਰਾ ਨੂੰ ਚਬਾ ਦੇਣਾ।
ਨਹੀਂ ਉਹ ਰਾਵੀਰ ਆਪਾਂ ਆਪਣੇ ਘਰ ਦਾ ਦੇਣਾ, ਅਗਲੇ ਦੇ ਘਰ ਦਾ ਨਹੀਂ।
ਹਾਂ ਨਹੀਂ, ਇੱਥੇ ਬਿਲਕੁਲ ਵੀ ਤਸੱਲੀ ਕਰਕੇ ਦੋ।
ਆਪਣੇ ਘਰ ਦੋ ਟਾਈਮ ਤਿੰਨ ਟਾਈਮ ਜਿੰਨੇ ਟਾਈਮ ਜੀ ਮਰਜ਼ੀ ਚੋਈ ਜਾਓ।
ਬਿਲਕੁਲ ਜੀ। ਸੋ ਚੰਗੀ ਸੇਵਾ ਮਾੜੀ ਸੇਵਾ ਦਾ ਜਿਹੜਾ ਦੋਸਤੋ ਬਾਅਦ ਵਿੱਚ ਰਿਜ਼ਲਟ ਆ, ਠੀਕ ਆ।
ਸੇਵਾ ਦਾ ਫਿਰ ਰਾਵੀਰ ਪੈਣਾ ਹੀ ਪੈਣਾ ਫਰਕ।
ਹਾਂ, ਕੋਈ ਪਾਵਾਂਗੇ ਤੇ ਲੈ ਲਾਂਗੇ, ਕਰਮਾਂ ਵਾਲੀਆਂ ਦੇ ਦੇਣਗੀਆਂ, ਠੀਕ ਆ ਜੀ। ਤੇ ਇਧਰੋਂ ਵੇਖੋ।
ਬੰਤਰ ਬੰਤਰ ਬਹੁਤ ਚੰਗੀ ਹੈ, ਦੁੱਧ ਕੱਚਾ ਵਾ, ਦੁੱਧ ਪੰਦਰਾਂ ਸੋਲਾਂ ਕਿਲੋ ਕੀ ਜਾਂਦਾ ਹੈ, ਕੁਛ ਵੀ ਨਹੀਂ ਦਾ, ਮਜ਼ੇ ਨਾਲ ਦੁੱਧ ਭਰ ਜੂਗਾ।
ਹੂੰ ਆ ਵੱਡੀ ਹੈ, ਕੱਦ ਕੁੱਦ ਚੰਗਾ।
ਹਾਂ, ਕੱਦ ਕੁੱਦ ਵੀ ਚੰਗਾ ਆ, ਖੁੱਡਿਆਂ ਦੀ ਵੇਖੋ ਗੈਪ ਗੂਪ ਕਿੰਨਾ ਵਾ, ਦੁੱਧ ਵਾਲੀ ਆ।
ਹਾਂ ਹਾਂ ਨਹੀਂ ਵੱਡੀ ਆ ਵੈੜ। ਲੈ ਵੀ ਸ਼ੇਰੇ ਭਰਾ, ਕੀ ਮੁੱਲ ਕਿੱਥੋਂ ਦਾ ਦੇ ਦੇ ਰਿਹਾ?
ਇਹਦਾ ਆਪਾਂ ਮੁੱਲ ਕਰਾਂਗੇ ਜੀ ਪੰਜਾਹ ਹਜ਼ਾਰ ਦੀ ਦੇ ਦਈਏ।
ਪੰਜਾਹ ਹਜ਼ਾਰ ਦੇ ਕਰਦੇ ਲੈਸ ਕਰਕੇ
ਹਾਂਜੀ, ਦੋ ਹਜ਼ਾਰ ਛੱਡ ਦਾਂਗੇ, ਅੜਤਾਲੀ ਦੇ,
ਅੜਤਾਲੀ ਜੀ।
ਅੜਤਾਲੀ। ਬਾਕੀ ਵੱਡੀ ਗਾਂ ਵਾ, ਕੋਈ ਛੋਟੀ ਨਹੀਂ ਗੀ।
ਲਓ ਵੀ ਅੜਤਾਲੀ ਹਜ਼ਾਰ ਦੀ।
ਪੂਰਾ ਕੱਦ ਕਾਠ ਵੱਡਾ ਵਾ, ਚੋਣ ਚਾਣ ਵੀ ਇੱਕ ਨੰਬਰ, ਥਣ ਵੀ ਬਹੁਤ ਚੰਗਾ ਮੱਝਾਂ ਵਾਲਾ ਲੱਗਾ।
ਆ ਆ ਲਓ ਜੀ।
ਚੈੱਕ ਕਰਾ ਦਿਓ ਤੇਰੀ ਭੈਣ ਭਰਾਵਾਂ ਨੂੰ ਸਾਰਾ।
ਸੋ ਅੜਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਹੈ।
ਹਾਂਜੀ, ਜੈਸ ਨਾ ਹੋਊਗੀ ਅੜਤਾਲੀ ਹਜ਼ਾਰ ਦੀ।
ਹਾਂ
ਗੈਪ ਗੂਪ ਵੀ ਬੜਾ ਚੰਗਾ ਥਣਾਂ ਦਾ।
ਹਾਂ ਨਹੀਂ ਕੋਈ ਜੋੜਾ ਨਹੀਂ ਰੱਖਦੀ ਕਿ ਵੰਡ ਵਿਰਲ ਚੰਗੀ ਤਰ੍ਹਾਂ ਦੀ, ਵੱਛੀ ਮਗਰ ਇਹਦੇ ਵੀ, ਠੀਕ ਆ। ਤੇ ਵੈੜ ਵੱਡੀ ਆ, ਦੁੱਧ ਕਰਮ ਵਾਲੀ ਭਾਵੇਂ ਦੋਸਤੋ ਆਪਦੀ ਸਮਝ ਵੇਖ ਲਿਆ ਤੇ ਹੁਣ ਮੌਕੇ ਤੇ ਜਿਹੜਾ ਤਿਆਰ ਤੁਹਾਨੂੰ ਚਵਾ ਦੇਣਾ, ਉਸ ਅਕੋਰਡਿੰਗ ਜਿਹੜੀ ਅੜਤਾਲੀ ਹਜ਼ਾਰ ਦੀ ਮਿਲੂਗੀ। ਅੱਜ ਤੁਹਾਨੂੰ ਅਠਾਰਾਂ ਸਤਾਰਾਂ ਕਿਲੋ ਦੁੱਧ ਤਿਆਰ ਹੁੰਦਾ ਤੇ ਫਿਰ ਗੱਲ ਥੋੜੀ ਹੋਰ ਹੋ ਜਾਣੀ ਸੀ, ਠੀਕ ਆ ਜੀ।
ਫਿਰ ਤੇਰਾ ਵੀ ਫਿਰ ਤਾਂ ਆਪਾਂ ਵੀ ਉਸ ਹਿਸਾਬ ਨਾਲ ਦੁੱਧ ਘੱਟ ਹੈ, ਮੰਨ ਲਓ ਦੁੱਧ ਤੁਹਾਨੂੰ ਪਤਾ ਹੀ ਤਾਜ਼ੀਆਂ ਸੂਈਆਂ ਦਾ ਦੁੱਧ ਅਜੇ ਇੰਨਾ ਹੀ ਹੋਣਾ।
ਹਾਂ
ਚੌਥੇ ਪੰਜਵੇਂ ਦਿਨ ਤੇ ਡੰਗਰ ਕਿੱਥੇ ਕਰੇ, ਮੰਨ ਲਓ ਅੱਖ ਨੂੰ ਜੋ ਮਰਜ਼ੀ ਰੱਖੀ ਜੀ, ਚੌਥੇ ਪੰਜਵੇਂ ਦਿਨ ਦਾ ਦੁੱਧ ਇੰਨਾ ਕੀ ਹੁੰਦਾ ਹਨਾ।
ਨਹੀਂ ਨਹੀਂ ਹੌਲੀ ਹੌਲੀ ਜੀ, ਮੇਰੇ ਤੇ ਚੱਲਣਾ ਹਜੇ। ਬਿਲਕੁਲ ਜੀ ਬਿਲਕੁਲ। ਅੱਗੇ ਇੱਕ ਸ਼ੇਰੇ ਆਪਣੇ ਕੋਲ ਜਰਸੀ ਖੜੀ ਆ,
ਆਹ ਇਹ ਵੀ ਟੂਮ ਹੀ ਆ ਜੀ, ਇਹ ਵੀ ਆਪਾਂ ਬਿਲਕੁਲ ਇਹ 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 ਤੋਹਫਾ ਹੀ ਦੇਣਾ ਅੱਜ, ਤੋਹਫਾ ਹੀ ਦੇਣਾ ਅੱਜ ਤੁਹਾਨੂੰ।
ਬੜੀ ਲਕੋ ਕੇ ਰੱਖੀ ਵੇ ਹੈ, ਤੋਹਫਾ ਹੀ ਦਈਏ।
ਆਹ ਵੇਖਿਓ ਸਹੀ, ਤੁਸੀਂ ਵੇਖੋ ਬਿਲਕੁਲ ਤਾਜ਼ੀ ਉਹ ਬੱਚਾ, ਇਹ ਹੋਊਗਾ ਸੱਤਾਂ ਅੱਠਾਂ ਦਿਨਾਂ ਦੀ ਬੱਚਾ।
ਤਾਜੀ ਹੈ, ਕਿੰਨੇ ਦਿਨਾਂ ਦੀ ਸੂਈ? ਬੱਚਾ ਕਿ ਬੱਚੀ? ਬੱਚਾ ਮਗਰ। ਲਓ ਵੀ ਤਾਜੀ ਵੈੜ ਆ, ਕੋਈ ਅੱਠਾਂ ਸੱਤਾਂ ਕੁ ਦਿਨਾਂ ਦਾ ਟਾਈਮ ਹੋ ਗਿਆ ਨਾ ਸੂਈ ਨੂੰ।
ਜਰਸੀ ਵੱਲੋਂ ਵੇਖਿਓ ਵੀ ਤੁਸੀਂ ਬਿਲਕੁਲ ਪਿਓਰ ਆ ਭਰਾ, ਸਾਨੂੰ ਤਾਂ ਪਤਾ ਨਹੀਂ, ਸਾਨੂੰ ਪਤਾ ਨਹੀਂ ਬਹੁਤਾ।
ਆਹਾ ਨਹੀਂ ਚੰਗੀ ਆ। ਹਾਂ ਆਹੋ ਲਿਆਓ ਇਹਨੂੰ ਬਾਹਰ।
ਲੈ ਚਾ ਸਿੱਧੀ ਉਨੀ ਕੀ ਲਸੇਰੀ ਜ਼ਰੂਰ ਹੈ, ਚੋਣ ਚਾਣ ਬਹੁਤ ਜ਼ਿਆਦਾ ਚੰਗੀ।
ਲਓ ਜੀ ਜਰਸੀ ਐ ਬਿਲਕੁਲ ਛੋਟੀ ਬੂਥੀ, ਤੁਸੀਂ ਵੇਖੋਗੇ ਕਾਫੀ ਤੇ ਬਹੁਤ ਵਧੀਆ ਚੰਗੀ ਕੁਆਲਿਟੀ ਦੀ ਹੈ, ਠੀਕ ਹੈ ਜੀ, ਕਿਉਂਕਿ ਫੇਸ ਨਾਰਮਲੀ ਦੱਸ ਦਿੰਦਾ ਵੀ ਕਿੰਨੀ ਕੁ ਕੁਆਲਿਟੀ ਦੇ ਵਿੱਚ ਆ ਵੈੜ।
ਲੈ ਜਾ ਲੈ ਜਾ ਲੈ ਜਾ ਲੈ ਜਾ,
ਜਰਸੀ ਵੱਛੀ ਆ, ਅੱਠਾਂ ਸੱਤਾਂ ਦਿਨਾਂ ਦੀ ਸੂਈ ਆ।
ਮੋੜ ਲਿਆ,
ਕਿਉਂ ਥੋੜਾ ਜਿਹਾ ਗਾਂਹ ਨਹੀਂ ਲੈ ਕੇ ਜਾਈਏ ਇਹਨੂੰ।
ਜਾਓ ਸਹੀ ਲੈ ਜਾਓ।
ਤੇ ਇਹ ਸ਼ੇਰੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਮਗਰ ਵੀ ਬੱਚਾ, ਮਗਰ ਬੱਚਾ।
ਹਾਂਜੀ, ਮਗਰ ਬੱਚਾ
ਦੁੱਧ ਕਿੰਨਾ ਕੁ ਹੋਊਗਾ ਸਹੀ ਦੇ ਥੱਲੇ?
ਦੁੱਧ ਕੋਈ ਗਿਆਰਾਂ ਲੀਟਰ ਹੋਊਗਾ ਜੀ।
ਠੀਕ ਆ ਜੀ।
ਹਾਂਜੀ, ਮੋੜ ਲਾ ਵੀਰ,
ਲਓ ਵੀ,
ਖਿਲਾ ਰਹੀ ਇੱਥੇ ਹੁਣ। ਤੇ ਰਾਜਵੀਰ ਚਵਾਈ ਇਹਦੀ ਇਸ ਤਰ੍ਹਾਂ ਦੀ ਡੇਢ ਮਿੰਟ ਨਾਲ ਘੜੀ ਦੇ ਡੇਢ ਮਿੰਟ ਨਾਲ ਚੋਈ ਜਾਂਦੀ, ਏਡੀ ਚੋਣ ਚੰਗੀ।
ਲੈ ਵੀ ਕਰਾ ਦੇ। ਹੂੰ
ਤੇ ਦੇਣਾ ਗਿਫਟ ਹੀ ਅੱਜ ਜਿਹੜੇ ਭੈਣ ਭਰਾ ਨੂੰ ਦੇਣਾ ਅੱਜ, ਤੇ ਤਦੇ ਲੁਕਾ ਕੇ ਰੱਖਿਆ।
ਕਰੋ ਚੈੱਕ, ਠੀਕ ਆ। ਐਨ ਜਿਹੜਾ ਬਿਲਕੁਲ ਅੱਠ ਕਿਲੋ ਦੁੱਧ।
ਨਾ ਜੀ ਨਾ, ਦਸ ਕਿਲੋ ਤੋਂ ਬਾਹਰ ਆਪਣੇ ਘਰ ਦਾ।
ਵੇਖ ਲੈ, ਕਰ ਲੈ ਕਲੀਅਰ, ਮੰਨਦੇ ਨਾ ਕਿਤੇ ਹੋਰ ਨਾ ਵੱਧ ਹੋਵੇ।
ਮੈਂ ਨਾ ਮੈਂ ਤੁਹਾਨੂੰ ਪਹਿਲਾਂ ਗਿਆਰਾਂ ਦੱਸਿਆ ਵਾ, ਆਹੋ ਅੱਠ ਦੇ ਭੁਲੇਖੇ ਨਾ ਰਿਓ।
ਅੱਛਾ ਠੀਕ ਆ,
ਨਹੀਂ ਨਹੀਂ ਸਹੀ ਗੱਲ ਆ, ਆਪਾਂ ਚੋ ਕੇ ਦੇਵਾਂਗੇ।
ਠੀਕ ਆ ਬਈ। ਲਓ ਵੀ ਕਨਫਰਮ ਵਾਰ-ਵਾਰ ਤਾਂ ਕਰਕੇ ਕਿਸੇ ਭਰਾ ਨੂੰ ਭੁਲੇਖਾ ਨਾ ਰਹਿ ਜੇ, ਠੀਕ ਆ ਜੀ।
ਨਹੀਂ ਨਹੀਂ ਨਹੀਂ,
ਦਸ ਕਿਲੋ ਦੁੱਧ ਆ ਵੈੜ ਦੇ ਥੱਲੇ ਹੈ, ਗਿਆਰਾਂ।
ਕਿਲੋ ਹੋਰ ਡਾ ਤੇ ਚੱਲ ਕੋਈ ਨਹੀਂ, ਦਸ ਚੱਲ ਦਸ ਹੀ ਦੇ ਦੇ ਕੋਈ ਨਹੀਂ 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 ਕੋਈ ਗੱਲ ਨਹੀਂ, ਕੋਈ ਨਹੀਂ, ਦਸ ਹੀ ਦੇ ਦੇ।
ਚੱਲ ਜਿੰਨਾ ਚਵਾ ਦੇ ਤੂੰ ਉਹਨਾਂ ਹੀ ਕਹਿ ਦੇ। ਆਹੋ ਲਓ ਵੀ ਦਸ ਕਿਲੋ, ਠੀਕ ਆ ਜੀ।
ਜਰਸੀ ਮਤਲਬ ਕਿ ਮਤਲਬ ਕਿ ਜਿਹਨੇ ਗਾੜੀ ਬਰੀਡ ਤੇ ਕੰਮ ਕਰਨਾ ਉਹ ਭੈਣ ਭਰਾ ਲੈ ਸਕਦਾ।
ਹੂੰ ਓਕੇ। ਅੱਛਾ ਸ਼ੇਰੇ ਵੀਰ, ਕੀ ਡਿਮਾਂਡ ਹੈ, ਕੀ ਮੁੱਲ ਕਰਦੇ ਆ ਜਰਸੀ ਬੱਚੀ ਦਾ?
ਡਿਮਾਂਡ ਰਾਜਵੀਰ ਬਿਲਕੁਲ ਜਾਇਜ਼, ਆਪਾਂ ਅੱਗੇ ਵੀ ਪਾਈ ਤੇ ਮੁੱਲ ਥੋੜਾ ਵੱਧ ਕੀਤਾ ਸੀ ਤੇ ਨਹੀਂ ਉਹ ਸਾਡਾ ਕੰਮ, ਚਲੋ ਜਿਸ ਤਰ੍ਹਾਂ ਵੀ ਹੋਊ ਆਪਾਂ ਬਤਾਲੀ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ, ਬਤਾਲੀ ਹਜ਼ਾਰ ਦੀ
ਹਾਂਜੀ, ਹੋਰ ਹੋ ਜਾਊਗਾ ਮਾਨਤਾਨ ਕੋਈ ਨਹੀਂ,
ਕਰਦੀ, ਬਾਕੀ ਆਪਦੀ ਸਮਝਣਾ ਜਿੰਨਾ ਵੀ ਮੌਕੇ ਤੇ ਹੋ ਸਕਦਾ ਵਾ।
ਕੋਈ ਨਹੀਂ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਹੋਰ ਦੱਸੋ।
ਲਓ ਜੀ, ਚਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਤੁਹਾਨੂੰ।
ਤੇ ਬਾਕੀ ਚੋਣ ਚਾਣ ਇੱਕ ਨੰਬਰ ਹੋਊਗੀ, ਕੋਈ ਬੰਗਾ ਢੰਗਾ ਨਹੀਂ, ਕੋਈ ਲੈਣਾ ਦੇਣਾ ਨਹੀਂ, ਚੋਣ ਮੈਂ ਐ ਪੂਰਾ ਪੋਲੀ ਰੂੰ ਵਰਗੀ।
ਬੂਥੀ ਬਾਤੀ ਬੜੀ ਚੰਗੀ ਹੈ ਬੱਚੀ ਦੀ, ਠੀਕ ਆ ਜੀ।
ਆ
ਸੋ ਨਸਲ ਬਰੀਡ ਹੈ ਪ੍ਰੋਪਰ, ਤੁਸੀਂ ਦੇਖ ਲਈ ਹੈ
ਥੋੜੀ ਮੁੱਲ ਆਪਾਂ ਤਾਂ ਜਾਏ ਥੋੜੀ ਲਿੱਸੀ ਕਰਕੇ ਮੁੱਲ ਜਾਇਜ਼ ਕਰਦਾ, ਹੋਰ ਬੱਚੀ ਕਾਈ ਚੋਣੀ
ਬਿਲਕੁਲ। ਥੋੜੀ ਜਿਹੀ ਪਿੰਡੇ ਪੁੰਡੇ ਵੀ ਨਰਮ ਕਰਕੇ ਵੀਰਾਂ ਦਾ ਵੀ ਰੇਟ ਆਪਾਂ ਜਾਇਜ਼ ਕਰ ਦਿੱਤਾ। ਦਸ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ ਬੱਚਾ ਮਗਰ। ਤੇ ਬਾਕੀ ਸੂਈ ਦਾ ਸਮਾਂ ਵੀ ਤੁਹਾਨੂੰ ਦੱਸ ਦਿੱਤਾ। ਵੈਸੇ ਤੋਕੜਾਂ ਦਾ ਰੇਟ ਹੀ ਆ, ਸੱਜਰ ਵੈੜ ਤੁਹਾਨੂੰ ਮਿਲ ਜਾਣੀ ਹੈ ਜਰਸੀ। ਥਣਾ ਥੁਣਾ ਦੀ ਸਾਰੀ ਸਾਫ ਆ, ਮਿੰਟ ਡੇਢ ਮਿੰਟ ਦੇ ਵਿੱਚ ਹੀ ਚਵਾਈ ਕਰਕੇ ਬੰਦਾ ਬੰਨੇ।
ਪੋਲੀ ਰੂੰ ਵਰਗੀ।
ਤੇ ਇਹ ਅੱਜ ਵੀਰ ਸ਼ੇਰੇ ਦੇ ਦੋਸਤੋ ਘਰ ਔਲਖ ਡੇਅਰੀ ਫਾਰਮ ਅੱਜ ਮਾਲ ਆਪਾਂ ਤੁਹਾਨੂੰ ਦਿਖਾਇਆ। ਟੋਟਲ ਸੱਤ ਨਗ ਸੀਗੇ, ਚਾਰ ਸੂਈਆਂ, ਤਿੰਨ ਗੱਭਣਾ ਵਹਿੜਾਂ ਦਿਖਾਤੀਆਂ ਨੇ। ਪਹਿਲਾਂ ਨੂੰ ਦੂਜੇ, ਤੀਜੇ, ਦੂਜੇ ਸੂਏ ਹਰੇਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਅੱਜ ਮੌਜੂਦ ਆ ਮੌਕੇ ਤੇ। ਸਾਫ ਸੁਥਰੇ ਪਸ਼ੂ ਆ, ਰੇਟ ਬੜਾ ਰੀਜ਼ਨੇਬਲ ਆ, ਜਾਇਜ਼ ਰੇਟ ਆ। ਬਾਕੀ ਸ਼ੇਰੇ ਵੀਰ ਇੱਕ ਨੰਬਰ ਜਿਹੜੇ ਆਪਣੇ ਸੰਪਰਕ ਜ਼ਰੂਰ ਸਾਂਝੇ ਕਰ ਦਿਓ।
ਨੰਬਰ ਆ ਵੀ ਆਪਣਾ ਉਹੀ ਸੇਮ ਹੀ ਸਤੱਤਰ ਇੱਕ ਸੌ ਪੰਜ ਸਤੱਤਰ ਹਜ਼ਾਰ।
ਠੀਕ ਆ ਭਾਜੀ। ਲਓ ਵੀ ਇਹ ਨੰਬਰ ਆ ਭਰਾਵੋ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਮਾਲ ਵੈਸੇ ਡੇਲੀ ਰੂਟੀਨ ਦੇ ਵਿੱਚ ਪਾਇਆ ਗਿਆ ਰਹਿੰਦਾ। ਸੋ ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।